ਇਸ ਵਕਤ ਦੀ ਵੱਡੀ ਖਬਰ, ਬਿਕਰਮ ਮਜੀਠੀਆ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਹੈ ਤੇ ਦੱਸ ਦਈਏ ਕਿ ਵਿਜੀਲੈਂਸ ਦੀ ਰੇਡ ਤੋਂ ਬਾਅਦ ਵੱਡਾ ਐਕਸ਼ਨ ਤੱਕ ਲਿਆ ਗਿਆ ਤੇ ਹੁਣ ਬਿਕਰਮ ਮਜੀਠੀਆ ਨੂੰ ਹਿਰਾਸਤ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਲਿਆ ਗਿਆ ਹੈ। ਤੇ ਉੱਥੇ ਹੀ ਦੂਜੇ ਪਾਸੇ ਅੱਜ ਅਕਾਲੀ ਦਲ ਵੀ ਗਰਮ ਦਿਖਾਈ ਦੇ ਰਿਹਾ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਖੁੱਲੇ ਚੈਲੰਜ ਕਰ ਦਿੱਤੇ ਗਏ ਨੇ ਤੇ ਬਿਕਰਮ ਮਜੀਠੀਆ ਨੇ ਹੁਣ ਹਿਰਾਸਤ ਦੇ ਵਿੱਚ ਦੌਰਾਨ ਜਿਹੜਾ ਕਿ ਬਿਆਨ ਦਿੱਤਾ ਹੈ ਤੇ ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਧੱਕੇਸ਼ਾਹੀ ਕਰਨੀ ਬੰਦ ਕਰੋ ਤੇ ਅੱਜ ਤਾਂ ਬੇਸ਼ੱਕ ਮੈਂ ਜਾ ਰਿਹਾ ਹਾਂ, ਪਰੰਤੂ ਚੀਕਾਂ ਤੁਹਾਡੀਆਂ ਵੀ ਕਢਾਊਂਗਾ। ਤੇ ਜਿਸ ਨੂੰ ਲੈ ਕੇ ਬਿਕਰਮ ਮਜੀਠੀਆ ਨੇ ਜਾਂਦੇ ਜਾਂਦੇ ਬਿਆਨ ਦਿੱਤਾ ਤੇ ਉੱਥੇ ਹੀ ਹੁਣ ਪੁਲਿਸ ਪ੍ਰਸ਼ਾਸਨ ਨੇ ਹਿਰਾਸਤ ਦੇ ਵਿੱਚ ਬਿਕਰਮ ਮਜੀਠੀਆ ਨੂੰ ਲੈ ਲਿਆ ਹੈ ਤੇ ਜਿਸ ਤੋਂ ਬਾਅਦ ਹੁਣ ਅਕਾਲੀ ਦਲ ਭੜਕਦਾ ਹੋਇਆ ਨਜ਼ਰ ਆ ਰਿਹਾ ਹੈ। ਹਿਰਾਸਤ ਤੋਂ ਲੈਣ ਤੋਂ ਬਾਅਦ ਬਿਕਰਮ ਮਜੀਠੀਆ ਦਾ ਕੀ ਬਿਆਨ ਹੈ, ਆਓ ਤੁਹਾਨੂੰ ਪਹਿਲਾਂ ਉਹ ਸੁਣਾਉਂਦੇ ਹਾਂ।
ਸਰਕਾਰ ਦੀ ਧੱਕੇਸ਼ਾਹੀ ਆ ਜਿਹੜਾ Video ਵਿਖਾਈ ਆ, ਅਫਸਰ ਵੇਖੋ ਕਿੰਨੇ ਆਏ ਆ ਮੇਰੇ ਕੋਲ ਲੈਣ। ਮੈਨੂੰ ਪਤਾ ਨਹੀਂ ਮੇਰੇ ਘਰ 'ਚ ਕੁਝ ਪਲਾਂਟ ਕੀਤਾ, ਕੀ ਕੀਤਾ, ਇਹ ਤਾਂ ਸਮਾਂ ਦੱਸੂਗਾ, ਮਗਰ ਬੌਖਲਾਹਟ ਵੇਖੋ। ਔਰ ਮੈਂ ਚੱਲਿਆ, ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਭਗਵੰਤ ਮਾਨ ਸਿਆਂ ਆ ਖਲੋਤਾ ਹੀ ਤੇ ਚੀਕਾਂ ਤੇਰੀਆਂ ਵੀ ਕਢਾਊਂ। ਆ ਇੱਧਰ ਵੀ ਆ, ਦਿਖਾ ਇੱਧਰ ਆ, ਇੱਧਰ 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 ਇੱਧਰ। ਐ ਨਹੀਂ, ਐ ਧੱਕੇ ਨਾਲ ਨਹੀਂ ਕੰਮ ਚੱਲਣਾ। ਇੱਧਰ ਇੱਧਰ ਆ ਜਾ, ਆ ਜਾ, ਆ ਇੱਧਰ ਆ, ਇੱਧਰ ਆ। ਆ ਵੇਖ, ਆ ਲੋਕ ਮੈਨੂੰ ਮਿਲਣ ਆਏ ਸੀ ਜੀ, ਇਹਨਾਂ ਨੂੰ ਵੀ ਕਮਰੇ 'ਚ ਬੰਦ ਕੀਤਾ, ਫਿਰ ਪੁਲਿਸ ਆ ਕੇ ਲਾਈ ਇੱਥੇ।
ਸਾਨੂੰ ਪਿਸ਼ਾਬ ਕਰਨ ਤੱਕ ਨਹੀਂ ਜਾਣ।
ਆ ਇਹਦੀ ਰਿਕਾਰਡਿੰਗ ਕਰੀ।
ਮਹਾਰਾਜ, ਸਾਨੂੰ ਪਾਣੀ ਪੀਣ ਤੱਕ ਵੀ ਨਹੀਂ ਜਾਣ ਦਿੱਤਾ।
ਇਹ ਵਿਚਾਰਾ ਹੈਂਡੀਕੈਪ ਬੰਦਾ ਜੀ, ਇਹਨੂੰ ਪਿਸ਼ਾਬ ਕਰਨ ਤੱਕ ਨਹੀਂ ਜਾਣ ਦਿੱਤਾ, ਬਾਹਰ ਨਹੀਂ ਜਾਣ ਦੇ। ਕੰਮ ਕਰਾਉਣ ਆਏ ਸੀ, ਆਪ ਜੀ ਕਿਸੇ ਦੀ ਵੱਡੀ ਦੇ ਨੌਕਰੀ ਸੀ ਆ ਨਾ। ਇਸ ਤਰ੍ਹਾਂ ਡਿਪਟੀ ਸਾਹਿਬ ਨਾ ਕਰੋ, ਇਸ ਤਰ੍ਹਾਂ ਮੈਂ ਕਹਿੰਦਾ ਧੱਕਾ ਨਹੀਂ, ਪਿਆਰ। ਸਰਕਾਰ ਦੀ ਧੱਕੇਸ਼ਾਹੀ ਆ ਜਿਹੜਾ Video ਵਿਖਾਈ ਆ, ਅਫਸਰ ਵੇਖੋ ਕਿੰਨੇ ਆਏ ਆ ਮੇਰੇ ਕੋਲ ਲੈਣ। ਮੈਨੂੰ ਪਤਾ ਨਹੀਂ ਮੇਰੇ ਘਰ 'ਚ ਕੁਝ ਪਲਾਂਟ ਕੀਤਾ, ਕੀ ਕੀਤਾ, ਇਹ ਤਾਂ ਸਮਾਂ ਦੱਸੂਗਾ, ਮਗਰ ਬੌਖਲਾਹਟ ਵੇਖੋ। ਔਰ ਮੈਂ ਚੱਲਿਆ, ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਭਗਵੰਤ ਮਾਨ ਸਿਆਂ ਆ ਖਲੋਤਾ ਹੀ ਤੇ ਚੀਕਾਂ ਤੇਰੀਆਂ ਵੀ ਕਢਾਊਂ। ਆ ਇੱਧਰ ਵੀ ਆ, ਦਿਖਾ ਇੱਧਰ ਆ, ਇੱਧਰ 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 ਇੱਧਰ। ਐ ਨਹੀਂ, ਐ ਧੱਕੇ ਨਾਲ ਨਹੀਂ ਕੰਮ ਚੱਲਣਾ। ਇੱਧਰ ਇੱਧਰ ਆ ਜਾ, ਆ ਜਾ, ਆ ਇੱਧਰ ਆ, ਇੱਧਰ ਆ। ਆ ਵੇਖ, ਆ ਲੋਕ ਮੈਨੂੰ ਮਿਲਣ ਆਏ ਸੀ ਜੀ, ਇਹਨਾਂ ਨੂੰ ਵੀ ਕਮਰੇ 'ਚ ਬੰਦ ਕੀਤਾ, ਫਿਰ ਪੁਲਿਸ ਆ ਕੇ ਲਾਈ ਇੱਥੇ।
ਸਾਨੂੰ ਪਿਸ਼ਾਬ ਕਰਨ ਤੱਕ ਨਹੀਂ ਜਾਣ।
ਆ ਇਹਦੀ ਰਿਕਾਰਡਿੰਗ ਕਰੀ।
ਮਹਾਰਾਜ, ਸਾਨੂੰ ਪਾਣੀ ਪੀਣ ਤੱਕ ਵੀ ਨਹੀਂ ਜਾਣ ਦਿੱਤਾ।
ਇਹ ਵਿਚਾਰਾ ਹੈਂਡੀਕੈਪ ਬੰਦਾ ਜੀ, ਇਹਨੂੰ ਪਿਸ਼ਾਬ ਕਰਨ ਤੱਕ ਨਹੀਂ ਜਾਣ ਦਿੱਤਾ, ਬਾਹਰ ਨਹੀਂ ਜਾਣ ਦੇ। ਕੰਮ ਕਰਾਉਣ ਆਏ ਸੀ, ਆਪ ਜੀ ਕਿਸੇ ਦੀ ਵੱਡੀ ਦੇ ਨੌਕਰੀ ਸੀ ਆ ਨਾ। ਇਸ ਤਰ੍ਹਾਂ ਡਿਪਟੀ ਸਾਹਿਬ ਨਾ ਕਰੋ, ਇਸ ਤਰ੍ਹਾਂ ਮੈਂ ਕਹਿੰਦਾ ਧੱਕਾ ਨਹੀਂ, ਪਿਆਰ। ਸਰਕਾਰ ਦੀ ਧੱਕੇਸ਼ਾਹੀ ਆ ਜਿਹੜਾ Video ਵਿਖਾਈ ਆ, ਅਫਸਰ ਵੇਖੋ ਕਿੰਨੇ ਆਏ ਆ ਮੇਰੇ ਕੋਲ ਲੈਣ। ਮੈਨੂੰ ਪਤਾ ਨਹੀਂ ਮੇਰੇ ਘਰ 'ਚ ਕੁਝ ਪਲਾਂਟ ਕੀਤਾ, ਕੀ ਕੀਤਾ, ਇਹ ਤਾਂ ਸਮਾਂ ਦੱਸੂਗਾ, ਮਗਰ ਬੌਖਲਾਹਟ ਵੇਖੋ। ਔਰ ਮੈਂ ਚੱਲਿਆ, ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਭਗਵੰਤ ਮਾਨ ਸਿਆਂ ਆ ਖਲੋਤਾ ਹੀ ਤੇ ਚੀਕਾਂ ਤੇਰੀਆਂ ਵੀ ਕਢਾਊਂ।
ਆ ਇੱਧਰ ਵੀ ਆ, ਦਿਖਾ, ਇੱਧਰ ਆ, ਇੱਧਰ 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 ਇੱਧਰ। ਐ ਨਹੀਂ, ਐ ਧੱਕੇ ਨਾਲ ਨਹੀਂ ਕੰਮ ਚੱਲਣਾ। ਇੱਧਰ ਇੱਧਰ ਆ ਜਾ, ਆ ਜਾ, ਆ ਕੀ ਹਾਲ ਹੈ? ਆ ਇੱਧਰ ਆ, ਇੱਧਰ ਆ। ਆ ਵੇਖ, ਆ ਲੋਕ ਮੈਨੂੰ ਮਿਲਣ ਆਏ ਸੀ ਜੀ, ਇਹਨਾਂ ਨੂੰ ਵੀ ਕਮਰੇ 'ਚ ਬੰਦ ਕੀਤਾ, ਫਿਰ ਪੁਲਿਸ ਆ ਕੇ ਲਾਈ ਇੱਥੇ।
ਸਾਨੂੰ ਪਿਸ਼ਾਬ ਕਰਨ ਤੱਕ ਨਹੀਂ ਜਾਣ।
ਆ ਇਹ ਰਿਕਾਰਡਿੰਗ ਕਰੀ।
ਮਹਾਰਾਜ, ਸਾਨੂੰ ਪਾਣੀ ਪੀਣ ਤੱਕ ਵੀ ਨਹੀਂ ਜਾਣ ਦਿੱਤਾ।
ਇਹ ਵਿਚਾਰਾ ਹੈਂਡੀਕੈਪ ਬੰਦਾ ਜੀ, ਇਹਨੂੰ ਪਿਸ਼ਾਬ ਕਰਨ ਤੱਕ ਨਹੀਂ ਜਾਣ ਦਿੱਤਾ, ਬਾਹਰ ਨਹੀਂ ਜਾਣ ਦੇ। ਕੰਮ ਕਰਾਉਣ ਆਏ ਸੀ, ਆਪ ਦੀ ਕਿਸੇ ਦੀ ਬੱਚੀ ਦੇ ਨੌਕਰੀ ਸੀ। ਆ ਨਾ ਇਸ ਤਰ੍ਹਾਂ ਡਿਪਟੀ ਸਾਹਿਬ ਨਾ ਕਰੋ ਇਸ ਤਰ੍ਹਾਂ।